ਤੁਸੀਂ ਦੇਖ ਰਹੇ ਹੋ The Summer News. Batala ਦੇ ਵਿੱਚ ਜਿਹੜੀ ਜੇਸੀਆਈ ਵੱਲੋਂ, ਜੇਸੀਆਈ ਸੰਸਥਾ ਵੱਲੋਂ ਜਿਹੜਾ ਲੰਗਰ ਲਗਾਇਆ ਜਾਂਦਾ ਹੈ, ਇੱਥੇ ਤੁਸੀਂ ਦੇਖ ਸਕਦੇ ਜੀ। ਇੱਥੇ ਆਪਾਂ ਗੱਲ ਵੀ ਕਰਦੇ ਹਾਂ ਜਿਹੜੇ ਸੰਸਥਾ ਦੇ ਮਾਲਕ ਹੈ ਉਹਨਾਂ ਨਾਲ ਗੱਲ ਵੀ ਕਰਦੇ ਹਾਂ, ਜਿਹੜੇ ਸੰਸਥਾ ਦੇ ਮੈਂਬਰ ਹੋਰ ਵੀ ਹੈਗੇ ਉਹਨਾਂ ਨਾਲ ਵੀ।
ਜੇਸੀ ਰਸੋਈ ਜਿਹੜੀ ਹੈ, ਇਹ ਸਤਾਈ ਮਾਰਚ ਨੂੰ ਸਟਾਰਟ ਕੀਤੀ ਗਈ ਹੈ ਅਤੇ ਸਤਾਈ ਮਾਰਚ ਨੂੰ ਸਟਾਰਟ ਕੀਤੀ ਗਈ ਹੈ। ਇਸ ਦੇ ਵਿੱਚ ਜਿਹੜੇ ਲੋਕ ਖਾਣਾ ਖਾ ਰਹੇ ਨੇ, ਉਹ ਲੇਬਰ ਵਾਲੇ ਨੇ, ਪਲੱਸ ਇੰਡਸਟਰੀ ਦੇ ਅੰਦਰ ਜਿਹੜੀ ਲੇਬਰ ਕੰਮ ਕਰ ਰਹੀ ਹੈ ਉਹ ਖਾ ਰਹੀ ਹੈ, ਰਕਸ਼ੇ ਵਾਲੇ ਖਾ ਰਹੇ ਨੇ। ਜਿਨ੍ਹਾਂ ਘਰਾਂ ਦੇ ਵਿੱਚ ਕੋਈ ਬਣਾਉਣ ਵਾਲਾ ਨਹੀਂ ਹੈਗਾ, ਉਹ ਵੀ ਲੋਕ ਇੱਥੇ ਆ ਕੇ ਇਸ ਰੋਟੀ ਨੂੰ ਆਪਣੇ ਖਾ ਰਹੇ ਨੇ।
ਤਾਂ ਫਿਰ ਜੇ ਆਪਾਂ ਗੱਲ ਗੱਲ ਵੀ ਕਰਦੇ ਜਿਹੜੇ ਸੰਸਥਾ ਦੇ ਹੋ ਰਿਹਾ ਵੀ ਇਹ ਜਿਹੜਾ ਖਰਚਾ ਹੈ ਰਸ- ਰਸੋਈ ਦਾ, ਇਹ ਕਿੱਥੋਂ ਹੁੰਦਾ ਵਾ ਤੇ ਕਿਸ ਤਰ੍ਹਾਂ ਕਰਦੇ ਆ ਔਰ ਦਸ ਰੁਪਏ ਹੀ ਇਹਨਾਂ ਨੇ ਕਿਉਂ ਰੱਖਿਆ ਹੈ। ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਚੇਤਨ ਬੰਸਲ ਹੈ, ਪ੍ਰੈਜ਼ੀਡੈਂਟ ਜੇਸੀ ਬਟਾਲਾ ਅਗਰਨੀ।
ਸਰ, ਜਿਹੜਾ ਦਸ ਰੁਪਏ ਰੇਟ ਆ ਰੱਖਿਆ, ਇਹ ਕਿਉਂ ਰੱਖਿਆ ਗਿਆ ਤੇ ਇਹਦਾ ਜਿਹੜਾ ਖਰਚਾ ਪਾਣੀ ਉਹ ਕਿਸ ਤਰ੍ਹਾਂ ਚੱਲਦਾ ਫਿਰ ਇਹ?
ਦਸ ਰੁਪਏ ਜਿਹੜਾ ਰਸੋਈ ਦੇ ਵਿੱਚ ਇੱਕ ਥਾਲੀ ਦਾ ਪ੍ਰਾਈਜ਼ ਰੱਖਿਆ ਗਿਆ, ਉਹ ਪ੍ਰਾਈਜ਼ ਬੜਾ ਹੀ ਨਿਗਲੀਜੀਬਲ ਜਿਹਾ। ਉਸ ਪ੍ਰਾਈਜ਼ ਦੇ ਰੱਖਣ ਦੇ ਪਿੱਛੇ ਮਕਸਦ ਸਾਡਾ ਇਹ ਸੀ ਕਿ ਕਿਸੇ ਵੀ ਤਰੀਕੇ ਦੇ ਖਾਣੇ ਦੀ ਕੋਈ ਵੇਸਟੇਜ ਨਾ ਹੋਵੇ, ਪਲੱਸ ਜਿਹੜਾ ਵੀ ਕੋਈ ਇਨਸਾਨ ਸਾਡੇ ਕੋਲ ਆ ਕੇ ਖਾਣਾ ਖਾ ਰਿਹਾ, ਉਸਨੂੰ ਇਹ ਨਾ ਲੱਗੇ ਕਿ ਮੈਂ ਕੁਛ ਫਰੀ ਲੈ ਰਿਹਾ, ਮੈਂ ਮੁਫਤ ਲੈ ਰਿਹਾ। ਉਹ ਦਸ ਰੁਪਏ ਦੇਵੇ ਅਤੇ ਆਪਣੀ ਆਤਮ ਸਨਮਾਨ ਨੂੰ ਬਰਕਰਾਰ ਰੱਖੇ, ਇਸ ਲਈ ਦਸ ਰੁਪਏ ਰੱਖਿਆ ਗਿਆ। ਜਿੱਥੋਂ ਤੱਕ ਦੀ ਗੱਲ ਹੈ ਕਿ ਇਸ ਦਾ ਖਰਚਾ ਕਿੱਥੋਂ ਹੋ ਰਿਹਾ, ਜੇਸੀ ਬਟਾਲਾ ਅਗਰਨੀ ਜਿਹੜਾ ਸਾਡਾ ਪਰਿਵਾਰ ਹੈ, ਉਹ ਸਾਰੇ ਆਪਣੇ ਕੋਲੋਂ ਪੈਸੇ ਕੰਟਰੀਬਿਊਟ ਕਰਦੇ ਨੇ, ਪਲੱਸ ਸਾਡੇ ਕੋਲ ਕੁਛ ਬਹੁਤ ਹੀ ਦਾਨੀ ਸੱਜਣ ਨੇ ਜਿਹੜੇ ਸਾਨੂੰ ਸਹਿਯੋਗ ਕਰਦੇ ਨੇ, ਜਿਨ੍ਹਾਂ ਕਰਕੇ ਅਸੀਂ ਇਹ ਉਪਰਾਲਾ ਕੀਤਾ ਦਾ ਅਤੇ ਇਹ ਉਪਰਾਲਾ ਬਹੁਤ ਵਧੀਆ ਚੱਲ ਰਿਹਾ ਹੈ।
ਕਿੱਦਾਂ ਦੇ ਲੋਕ ਆਉਂਦੇ ਫਿਰ ਇੱਥੇ, ਕਿਸ ਵਰਗ ਦੇ, ਕਿਸ ਤਰ੍ਹਾਂ ਦੇ ਲੋਕ ਆਉਂਦੇ ਇੱਥੇ ਖਾਣ ਵਾਸਤੇ?
ਦੇਖੋ, ਅਸੀਂ ਕੋਈ ਸਪੈਸੀਫਾਈ ਨਹੀਂ ਕੀਤਾ ਤਾਂ ਇੱਥੇ ਹਰ ਤਰ੍ਹਾਂ ਦਾ ਇਨਸਾਨ ਆ ਸਕਦਾ, ਕਿਸੇ ਵੀ ਜਾਤ ਦਾ, ਪਾਤ ਦਾ, ਧਰਮ ਦਾ, ਕੋਈ ਮਜ਼ਦੂਰ, ਦਿਹਾੜੀਦਾਰ, ਕੋਈ ਵੀ ਜ਼ਰੂਰਤਮੰਦ ਬੰਦਾ ਆ ਸਕਦਾ ਅਤੇ ਇਹ ਰਸੋਈ ਸਭ ਦੇ ਵਾਸਤੇ ਆਪਣੀ ਹੈ।
ਦੇਖਿਆ ਜਾਏ ਤਾਂ ਇੱਥੇ ਇੰਡਸਟਰੀ ਏਰੀਆ ਵਾ ਲਾਗੇ ਹੈਗਾ ਇੰਡਸਟਰੀ ਏਰੀਆ, ਉਹ ਵੀ ਮਜ਼ਦੂਰ ਇੱਥੇ ਆਣਗੇ ਜਿੱਥੇ ਮਹਿੰਗੀ ਰੋਟੀ ਖਾਂਦੇ ਸੀ, ਉੱਥੇ ਇੱਥੋਂ ਦਸ ਰੁਪਏ ਦੇ ਵਿੱਚ ਸਭ ਕੁਛ ਮਿਲਦਾ ਪਿਆ ਉਹਨਾਂ ਨੂੰ।
ਸਾਡਾ ਮਕਸਦ ਦਸ ਸਾਡਾ ਮਕਸਦ ਘਰ ਵਰਗਾ ਖਾਣਾ ਪ੍ਰੋਵਾਈਡ ਕਰਨਾ ਸੀ। ਰਸੋਈ ਇਸੀ ਕਰਕੇ ਨਾਮ ਰੱਖਿਆ ਗਿਆ, ਨਹੀਂ ਤਾਂ ਕੋਈ ਚਾਟ ਭੰਡਾਰ ਜਾਂ ਕੁਛ ਇਹੋ ਜਿਹਾ ਕੋਈ ਬਰਗਰ ਸਟੋਲ ਇਹੋ ਜਿਹਾ ਕੁਛ ਨਹੀਂ ਹੈਗਾ। ਇੱਥੇ ਘਰ ਵਰਗਾ ਖਾਣਾ ਹੀ ਮਿਲਦਾ ਅਤੇ ਸਾਡਾ ਮਕਸਦ ਵੀ ਇਹੀ ਕਿ ਜੇ ਕੋਈ ਬੰਦਾ ਦਸ ਰੁਪਏ ਦਿੰਦਾ ਤਾਂ ਉਸਨੂੰ ਜਿਹੜਾ ਸ਼ੁੱਧ ਸ਼ਾਕਾਹਾਰੀ ਪੌਸ਼ਟਿਕ ਭੋਜਨ ਮਿਲੇ।
ਆਪਾਂ ਗੱਲ ਵੀ ਕਰਦੇ ਹਾਂ ਸੰਸਥਾ ਦੇ ਹੋਰ ਜਿਹੜੇ ਮੈਂਬਰ ਹੈਗੇ ਉਹਨਾਂ ਦੇ ਨਾਮ। ਭਾਜੀ, ਕੀ ਨਾਮ ਤੁਹਾਡਾ?
ਪੰਕਜ ਬਾਂਸਲ।
ਸਰ, ਕਿੱਦਾਂ ਲੱਗਦਾ ਫਿਰ, ਦੇਖੋ ਨਾ ਕਿੰਨੀ ਜਨਤਾ ਆਣ ਕੇ ਤੁਹਾਡੀ ਰਸੋਈ ਦੇ ਵਿੱਚ ਖਾਣਾ ਖਾ ਰਹੀ ਹੈ।
ਦੇਖੋ ਜੀ, ਸਾਨੂੰ ਬੜਾ ਅੱਛਾ ਲੱਗ ਰਿਹਾ। ਸਾਡਾ ਇਹ ਪ੍ਰੋਜੈਕਟ ਪਿਛਲੇ ਡੇਢ ਦੋ ਸਾਲ ਤੋਂ ਚੱਲ ਰਿਹਾ। ਅੱਗੇ ਆਊਟਸਾਈਡ ਕਪੂਰੀ ਗੇਟ ਸੀਗਾ, ਜਿੱਥੇ ਡੇਢ ਸਾਲ ਚੱਲ ਰਿਹਾ ਸੀਗਾ। ਉੱਥੇ ਥੋੜ੍ਹਾ ਜਿਹਾ ਰਿਮੋਟ ਏਰੀਆ ਸੀ, ਉੱਥੇ ਲੋਕ ਪਬਲਿਕ ਦੀ ਅਪਰੋਚ ਬੜੀ ਘੱਟ ਸੀਗੀ ਅਤੇ ਇਸ ਕਾਰਨ ਅਸੀਂ ਇਹਨੂੰ ਇੰਡਸਟਰੀ ਏਰੀਆ ਦੇ ਵਿੱਚ ਸ਼ਿਫਟ ਕੀਤਾ ਹੈ ਅਤੇ ਡੇਲੀ ਸਮਝ ਲਓ ਸੌ ਪਲੱਸ ਭੋਜਨ ਹਾਲੇ ਸਟਾਰਟਿੰਗ 'ਤੇ ਬਣ ਰਿਹਾ, ਤਾਂ ਕਿ ਅਸੀਂ ਵੀ ਦੇਖ ਸਮਝ ਰਹੇ ਹਾਂ ਕਿ ਹਾਲੇ ਕਿੰਨਾ ਕੁ ਇਨਫਲੋ ਆ ਰਿਹਾ ਪਬਲਿਕ ਦਾ। ਜਿਉਂ ਜਿਉਂ ਇਹਨਾਂ ਦਾ ਇਨਫਲੋ ਵੱਧਦਾ ਜਾਏਗਾ, ਉਸ ਹਿਸਾਬ ਨਾਲ ਅਸੀਂ ਭੋਜਨ ਦੀ ਤਾਦਾਦ ਵੀ ਵਧਾਈ ਜਾਵਾਂਗੇ। ਨੀਅਰ ਅਬਾਊਟ ਸਾਡਾ ਟਾਰਗੇਟ ਹੈਗਾ ਕਿ ਅਸੀਂ ਇੱਕ ਦਿਨ ਦੇ ਵਿੱਚ ਪੰਜ ਸੌ ਦੇ ਕਰੀਬ ਕਰੀਬ ਜਿਹੜੇ ਜ਼ਰੂਰਤਮੰਦ ਹੈ। ਇਹਦੇ 'ਚ ਜ਼ਰੂਰਤਮੰਦ ਦਾ ਮਤਲਬ ਇਹ ਹੈ ਕਿ ਕੋਈ ਵੀ ਜਾਤ, ਕੋਈ ਵੀ ਪਾਤ, ਕੋਈ ਵੀ ਉੱਚਾ ਨੀਚਾ, ਇਹ ਨਹੀਂ ਹੈ ਕਿ ਬ- ਕਿ ਸਿਰਫ ਕਿਸੇ ਨੇ ਫਾਈਨੈਂਸ਼ੀਅਲੀ ਕਮਜ਼ੋਰ ਵਰਗ ਦਾ ਹੀ ਇੱਥੇ ਬੰਦਾ ਆ ਕੇ ਖਾ ਸਕਦਾ ਹੈ। ਹਰ ਤਰ੍ਹਾਂ ਦਾ ਜਿਹੜਾ ਬੰਦਾ ਹੈ, ਉਹ ਇੱਥੇ ਆ ਕੇ ਆਪਣਾ ਭੋਜਨ ਖਾ ਸਕਦਾ ਹੈ।
ਸਰ, ਦੇਖਿਆ ਜਾਏ ਤੇ ਜਿਹੜੀ ਸਬਜ਼ੀ ਬਣਦੀ ਇੱਥੇ ਰੋਜ਼ ਅਲੱਗ-ਅਲੱਗ ਬਣਦੀ ਆ, ਫਿਰ ਕੀ ਕੀ ਬਣਾਇਆ ਜਾਂਦਾ ਹੈ ਤੁਹਾਡੇ ਵੱਲੋਂ?
ਸਰ, ਇੱਥੇ ਰੋਜ਼ ਮੈਨੂ ਚੇਂਜ ਹੁੰਦਾ ਵਾ, ਕਿਉਂਕਿ ਰੋਜ਼ ਇੱਕ ਤਰ੍ਹਾਂ ਦਾ ਭੋਜਨ ਖਾ ਕੇ ਤਾਂ ਇਨਸਾਨ ਆਪਣੇ ਉੱਬ ਜਾਂਦਾ ਵਾ।
ਕਿ ਮੀਨੂ ਕੀਤਾ ਜਾਂਦਾ ਕੋਈ?
ਇੱਥੇ ਕਦੀ ਦਾਲ, ਕਦੀ ਆਲੂ ਮਟਰ, ਗਾਜਰ ਆਲੂ, ਕੜੀ ਪਕੌੜਾ, ਰਾਜਮਾਂਹ। ਹਫ਼ਤੇ ਦੇ ਛੇ ਦਿਨ ਆਪਣੇ ਰਸੋਈ ਚੱਲਦੀ ਹੈ, ਛੇ ਦਿਨ ਮੈਨਿਊ ਚੇਂਜ ਹੁੰਦਾ ਜੀ।
ਉਹ ਦਸ ਰੁਪਏ 'ਚ ਦਿੱਤਾ ਜਾਂਦਾ।
ਦਸ ਰੁਪਏ ਦਿੱਤਾ। ਇਸ ਤਰ੍ਹਾਂ ਅੱਜ ਮਿੱਠਾ ਬਣਿਆ, ਹਲਵਾ ਬਣਿਆ ਅੱਜ ਆਪਣੇ, ਤਾਂ ਉਹ ਵੀ ਆਪਣੇ ਦਸ ਰੁਪਏ 'ਚ ਪ੍ਰੋਵਾਈਡ ਕੀਤਾ ਜਾ ਰਿਹਾ।
ਮੈਂ ਤੇ ਵਧਾਈ ਦਿਓ।
ਆਪਾਂ ਗੱਲ ਵੀ ਕਰਦੇ ਜਿਹੜੇ ਹੋਰ ਲੋਕ ਇੱਥੇ ਆਏ ਦੇ ਆ। ਹਾਂਜੀ ਪਾਪਾ ਜੀ, ਕੀ ਨਾਮ ਤੁਹਾਡਾ?
ਤਰਸੇਮ ਸਿੰਘ।
ਕਿੱਦਾਂ ਲੱਗਦਾ ਤੁਹਾਨੂੰ ਇੱਥੇ ਤੁਸੀਂ ਆਏ ਹੋ, ਜਿਹੜਾ ਇਹਨਾਂ ਦਾ ਉਪਰਾਲਾ ਹੈ?
ਇਹਨਾਂ ਉਪਰਾਲਾ ਬਹੁਤ ਵਧੀਆ ਜੇ, ਕਾਫੀ ਦਿਨਾਂ ਤੋਂ ਇਹ ਲੰਗਰ ਚੱਲ ਰਿਹਾ ਵਾ। ਇੱਥੇ ਵਧੀਆ ਸਾਨੂੰ ਖਾਣਾ ਮਿਲਦਾ, ਬਿਲਕੁਲ ਵਧੀਆ ਖਾਣਾ ਮਿਲਦਾ ਇੱਥੇ, ਕੋਈ ਧੱਕਾ ਧੁੱਕਾ ਨਹੀਂ, ਚਾਹੇ ਕੋਈ ਕੋਈ ਜਾਸਤੀ ਨਹੀਂ ਕਰਦਾ। ਅਤੇ
ਜਿਸ ਤਰ੍ਹਾਂ ਇੰਡਸਟਰੀ ਏਰੀਆ ਵਾ, ਇੰਡਸਟਰੀ ਏਰੀਆ 'ਚ ਕੋਈ
ਜਿਹੜਾ ਸਾਰਾ ਇੱਥੇ ਜੀ ਕਾ ਅਤੇ ਸੰਯੋਗ ਸਾਨੂੰ ਬਹੁਤ ਵਧੀਆ ਲੱਗਦਾ ਜੀ, ਇਹਨਾਂ ਬਹੁਤ ਵਧੀਆ ਕੰਮ ਕੀਤਾ ਵਾ।
ਕਿੱਦਾਂ ਦਾ ਸਹਿਯੋਗ ਲੱਗਦਾ ਤੁਹਾਨੂੰ ਇਹ ਇਹਨਾਂ ਦਾ ਜਿਹੜਾ?
ਨਹੀਂ ਕਈਆਂ ਨੂੰ ਸਵੇਰੇ ਰੋਟੀ ਘਰੋਂ ਮਿਲਦੀ ਆ, ਕਈਆਂ ਨੂੰ ਕਈ ਨਹੀਂ ਮਿਲਦੀ। ਇੱਥੇ ਸਾਨੂੰ ਸਸਤੀ ਰੋਟੀ ਮਿਲਦੀ ਆ, ਵਧੀਆ ਬੰਦੇ ਆ ਇੱਥੇ। ਆਹ ਭੈਣ ਜੀ ਰੋਟੀ ਦਿੰਦੀ ਆ ਬਹੁਤ ਪਿਆਰ ਨਾਲ, ਅਸੀਂ ਸਭ ਖਾਂਦੇ ਰਲ ਮਿਲ ਕੇ। ਹਾਂਜੀ, ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਇਹ ਦੇਖਿਆ ਤੁਸੀਂ ਜੇਸੀਆਈ ਵੱਲੋਂ ਜਿਹੜੀ ਇਹ ਰਸੋਈ ਚੱਲਦੀ ਪਈ ਆ ਔਰ ਜਿਹੜਾ ਲੋਕ ਆ ਇੱਥੇ ਖਾਣਾ ਖਾਣ ਆ ਰਹੇ।